ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਮੰਦਭਾਗਾ ਦੱਸਿਆ ਹੈ। ਦੱਸ ਦਈਏ ਕਿ ਉਹਨਾਂ ਕਿਹਾ ਹੈ ਕਿ ਇਸ ਨੂੰ ਲੋਕਤੰਤਰ ਦੇ ਲਈ ਕਾਲਾ ਦਿਨ ਦੱਸਿਆ ਜਾ ਰਿਹਾ ਹੈ। ਮੀਤ ਹੇਅਰ ਨੇ ਕਿਹਾ ਹੈ ਕਿ ਦਿੱਲੀ ਦੇ ਲੋਕਾਂ ਦੇ ਵੱਲੋਂ ਤਿੰਨ ਵਾਰ ਭਾਰੀ ਬਹੁਮਤ ਦੇ ਨਾਲ ਚੁਣੇ ਗਏ ਮੁੱਖ ਮੰਤਰੀ ਨੂੰ ਬਿਨਾਂ ਕਿਸੇ ਸਬੂਤ ਦੇ ਗ੍ਰਿਫਤਾਰ ਕਰਨਾ ਗਲਤ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਈਡੀ ਦੇ ਵੱਲੋਂ ਦੋ ਮੁੱਖ ਮੰਤਰੀਆਂ ਦੀ ਗ੍ਰਿਫਤਾਰੀ ਇਹ ਸਾਬਤ ਕਰਦੀ ਹੈ ਕਿ ਭਾਜਪਾ ਦੇ ਅੰਦਰ ਵਿਰੋਧੀ ਧਿਰ ਦਾ ਕਾਫੀ ਡਰ ਹੈ। ਵਿਰੋਧੀ ਪਾਰਟੀਆਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦੇਸ਼ ਦੀ ਜਨਤਾ ਅਜਿਹੀ ਕਾਰਵਾਈ ਦਾ ਜਵਾਬ ਭਾਜਪਾ ਨੂੰ ਵੋਟਾਂ ਦੇ ਰੂਪ ਦੇ ਵਿੱਚ ਦੇਵੇਗੀ ਤੇ ਈਡੀ ਦੀ ਇਸ ਕਾਰਵਾਈ ਦਾ ਆਮ ਆਦਮੀ ਪਾਰਟੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਹੈ ਅਤੇ ਉਹ ਅਦਾਲਤ ਤੋਂ ਇਨਸਾਫ ਦੀ ਉਮੀਦ ਵੀ ਕਰ ਰਹੇ ਹਨ। ਮੀਤ ਹੇਅਰ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਕ੍ਰਾਂਤੀ ਦੇ ਵਿੱਚੋਂ ਨਿਕਲੀ ਪਾਰਟੀ ਹੈ ਅਤੇ ਇਹਨਾਂ ਜੇਲ੍ਹਾਂ ਅਤੇ ਪਰਚਿਆਂ ਤੋਂ ਨਹੀਂ ਡਰੇਗੀ।
ਦੇਖੋ, ਇਹ ਬੜਾ ਮੈਂ ਕਹਿੰਦਾ ਮੰਦਭਾਗਾ ਤੇ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਵਿੱਚ ਕਾਲਾ ਦਿਨ ਹੈ ਕਿ ਜਦੋਂ ਇੱਕ ਚੁਣਿਆ ਹੋਇਆ ਮੁੱਖ ਮੰਤਰੀ, ਉਹ ਵੀ ਉਹ ਮੁੱਖ ਮੰਤਰੀ ਜਿਹਨੂੰ ਦਿੱਲੀ ਦੇ ਲੋਕਾਂ ਨੇ ਲਗਾਤਾਰ ਤੀਸਰੀ ਵਾਰੀ ਚੁਣਿਆ ਤੇ ਬਹੁਤ ਵੱਡੀ ਬਹੁਮਤ ਦੇ ਨਾਲ, ਜਿਹੜਾ ਵੀ ਨੱਬੇ ਪਰਸੈਂਟ ਸੀਟਾਂ ਦੇ ਨਾਲ ਚੁਣਿਆ ਹੋਵੇ, ਤੇ ਇਸ ਤਰ੍ਹਾਂ ਮਤਲਬ ਕਿ ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਗੱਲ ਤੋਂ ਗ੍ਰਿਫਤਾਰ ਕਰ ਲੈਣਾ, ਉਹ ਵੀ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ। ਪਹਿਲਾਂ ਤੁਸੀਂ ਦੇਖੋ ਵੀ ਦੂਸਰੇ ਜਿਹੜੇ ਸੁਰੇਨ ਸਾਹਿਬ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ, ਤੇ ਅੱਜ ਤੱਕ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਦੋ ਮੁੱਖ ਮੰਤਰੀਆਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੋਵੇ। ਸੋ ਇਹ ਬੀਜੇਪੀ ਦੇ ਅੰਦਰ ਜਿਹੜਾ ਕਹਿ ਲਓ ਇੱਕ ਤਰ੍ਹਾਂ ਦਾ ਖੌਫ ਹੈ ਆਪੋਜੀਸ਼ਨ ਦਾ, ਇਸ ਤਰ੍ਹਾਂ ਦਬਾਉਣਾ ਚਾਹੁੰਦੇ ਆ, ਡਰਾਉਣਾ ਚਾਹੁੰਦੇ ਆ, ਪਰ ਇਹ ਦੇਸ਼ 'ਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ। ਤਾਂ ਜਿਹੜੀ ਇਸ ਦੇਸ਼ ਦੀ ਡੈਮੋਕ੍ਰੇਸੀ ਬੜੀ ਮਜ਼ਬੂਤ ਹੈ ਤੇ ਲੋਕ ਇਹਨਾਂ ਚੀਜ਼ਾਂ ਦਾ ਜਵਾਬ ਵੋਟਾਂ ਦੇ ਰਾਹੀਂ ਜਿਹੜਾ ਪਹਿਲਾਂ ਵੀ ਦਿੰਦੇ ਰਹੇ ਆ ਤੇ ਹੁਣ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਚੋਣਾਂ ਆਉਣ ਵਾਲੀਆਂ, ਹੁਣ ਵੀ ਦੇਣਗੇ। ਦੇਖੋ, ਅੱਜ ਅਸੀਂ ਜਿਹੜੇ ਪ੍ਰੋਟੈਸਟ ਨੇ ਜਿਹੜੇ ਰੱਖੇ ਹੋਏ ਨੇ, ਬਾਕੀ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਅਸੀਂ ਕੋਰਟ ਦਾ ਵੀ ਜਿਹੜਾ ਦਰਵਾਜ਼ਾ ਜਿਹੜਾ ਖੜਕਾ ਰਹੇ ਹਾਂਗੇ। ਤੇ ਬਾਕੀ ਤੁਸੀਂ ਸਾਰੇ ਜਾਣਦੇ ਹੋ ਵੀ ਪਿਛਲੇ ਇੰਨੇ ਸਮੇਂ ਤੋਂ ਜਿਹੜੇ ਸਾਡੇ ਦੂਸਰੇ ਵੀ ਲੀਡਰ ਅੰਦਰ ਕੀਤੇ ਹੋਏ ਆ, ਇਹ ਕਹਿੰਦੇ ਆ ਜੀ ਇੰਨੇ ਕਰੋੜ ਹੋ ਗਿਆ, ਇੰਨੇ ਸੌ ਕਰੋੜ ਹੋ ਗਿਆ। ਇੱਕ ਰੁਪਏ ਦੀ ਵੀ ਕਿਤੇ ਹੋਇਆ ਹੋਵੇ, ਤੁਹਾਨੂੰ ਕੋਈ ਕਿਤੋਂ ਪੈਸਾ ਮਿਲੇ, ਕਿਤੋਂ ਕੋਈ ਪ੍ਰੂਫ ਮਿਲੇ, ਸਿਰਫ ਤੁਹਾਨੂੰ ਪਤਾ ਵੀ ਈਡੀ ਨੂੰ ਹਥਿਆਰ ਬਣਾ ਕੇ ਜਿਹੜਾ ਪੂਰੇ ਦੇਸ਼ ਦੇ ਵਿੱਚ ਜਿਹੜਾ ਵਰਤਿਆ ਜਾ ਰਿਹਾ। ਜਿਹੜਾ ਤਾਂ ਲੀਡਰ ਈਡੀ ਤੋਂ ਡਰ ਕੇ ਇਹਨਾਂ ਨੂੰ ਕਹਿ ਦਿੰਦਾ, ਚਾਹੇ ਉਹ ਸ਼ਰਦ ਪਵਾਰ ਦਾ ਭਤੀਜਾ ਹੋਵੇ, ਚਾਹੇ ਅਸਾਮ ਵਾਲਾ ਮੁੱਖ ਮੰਤਰੀ ਹੋਵੇ, ਉਹਨੂੰ ਤਾਂ ਨਾਲ ਦੀ ਨਾਲ ਸਾਰੇ ਉਹਦੇ ਘਪਲੇ ਵੀ ਜਿਹੜੇ ਮਾਫ ਹੋ ਜਾਂਦੇ ਆ, ਉਹਨੂੰ ਤਾਂ ਫਿਰ ਨਾਲ ਦੀ ਨਾਲ ਜੁਆਇਨਿੰਗ ਕਰਾ ਕੇ ਬੀਜੇਪੀ ਦਾ ਵੱਡਾ ਲੀਡਰ ਬਣਾ ਦਿੱਤਾ ਜਾਂਦਾ। ਜਿਹੜਾ ਕੋਈ ਇਹਨਾਂ ਦੇ ਸਾਹਮਣੇ ਅੜਦਾ, ਅਰਵਿੰਦ ਕੇਜਰੀਵਾਲ ਜੀ ਵਰਗੇ, ਉਹਨਾਂ ਨੂੰ ਫਿਰ ਅੰਦਰ ਜਿਹੜਾ ਉਹ ਕਰ ਦਿੱਤਾ ਜਾਂਦਾ। ਪਰ ਇਹ ਆਮ ਆਦਮੀ ਪਾਰਟੀ ਹੈ, ਅਸੀਂ ਅੰਦੋਲਨ ਚੋਂ ਨਿਕਲੇ ਹੋਏ ਹਾਂ, ਇਹਨਾਂ ਜੇਲ੍ਹਾਂ ਤੋਂ ਜਾਂ ਇਹਨਾਂ ਦੇ ਕੇਸਾਂ ਤੋਂ ਦਬਣ ਵਾਲੇ ਨਹੀਂ। ਸਾਡੇ ਪਹਿਲਾਂ ਵੀ ਲੀਡਰ ਅੰਦਰ ਬੈਠੇ ਆ, ਪਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਦੀ ਤਰ੍ਹਾਂ ਡਰ ਕੇ ਇਹਨਾਂ ਦੀ ਪਾਰਟੀ ਦਾ ਜਿਹੜਾ ਪੱਲਾ ਨਹੀਂ ਫੜਿਆ। ਅਸੀਂ ਲੜਾਈ ਲੜ ਰਹੇ ਹਾਂ, ਬਾਹਰ ਵੀ ਲੜ ਰਹੇ ਹਾਂ ਤੇ ਸਾਡੇ ਜਿਹੜੇ ਲੀਡਰ ਅੰਦਰ ਬੈਠੇ ਆ ਉਹ ਵੀ ਲੜਾਈ ਲੜ ਰਹੇ ਆ, ਪਰ ਇਹਦਾ ਇਨਸਾਫ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਜਿਹੜੇ ਉਹ ਕਰਨਗੇ। ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਸਾਰਾ ਕੁਝ ਇਲੈਕਸ਼ਨ ਤੋਂ ਪਹਿਲਾਂ ਅੱਜ ਤੱਕ ਨਹੀਂ ਹੋਇਆ ਹੋਣਾ ਵੀ ਲੋਕ ਸਭਾ ਦੀ ਇਲੈਕਸ਼ਨ ਹੋਵੇ ਤੇ ਦੋ ਮੌਜੂਦਾ ਮੁੱਖ ਮੰਤਰੀਆਂ ਨੂੰ ਕੋਈ ਸਰਕਾਰ ਫੜ ਕੇ ਅੰਦਰ ਦੇ ਦੇ। ਸੋ ਇਹ ਕਾਲਾ ਦਿਨ ਆ ਸਾਡੀ ਡੈਮੋਕ੍ਰੇਸੀ ਲਈ, ਪਰ ਮੈਂ ਦੁਬਾਰਾ ਕਹਿਣਾ, ਸਾਨੂੰ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੈ ਤੇ ਲੋਕ ਇਹਦਾ ਜਵਾਬ ਦੇਣਗੇ।